ਕੱਲ੍ਹ ਸਮੁੱਚੇ ਦੇਸ਼ ਵਿੱਚ ਹਰਸ਼ੋਉੱਲਾਸ ਦੇ ਨਾਲ ਹੋਲੀ ਦਾ ਤਿਉਹਾਰ ਮਨਾਇਆ ਜਾਵੇਗਾ। ਇਸ ਦਿਨ ਲੋਕ ਜੰਮ ਕੇ ਮਸਤੀ ਕਰਦੇ ਹਨ ਅਤੇ ਇੱਕ ਦੂਜੇ ਨੂੰ ਰੰਗ ਗੁਲਾਲ ਲਗਾਉਂਦੇ ਹਨ। ਇਸ ਦੇ ਨਾਲ ਹੀ ਗੀਤ ਸੰਗੀਤ, ਗੁਜੀਆਂ ਅਤੇ ਠੰਡਾਈ ਦਾ ਆਨੰਦ ਵੀ ਲੈਂਦੇ ਹਨ। ਸਦੀਆਂ ਤੋਂ ਪਾਣੀ, ਗੁਲਾਲ ਅਤੇ ਰੰਗ ਦੇ ਨਾਲ ਹੋਲੀ ਖੇਡਣ ਦੀ ਪਰੰਪਰਾ ਰਹੀ ਹੈ, ਲੇਕਿਨ ਪਿਛਲੇ ਕੁਝ ਦਹਾਕਿਆਂ ਤੋਂ ਕੈਮੀਕਲ ਵਾਲੇ ਰੰਗਾਂ ਦਾ ਪ੍ਰਚਲਨ ਜ਼ਿਆਦਾ ਵੱਧ ਗਿਆ ਹੈ। ਇਹ ਰੰਗ ਸਕਿਨ ਅਤੇ ਵਾਲਾਂ ਦੇ ਲਈ ਨੁਕਸਾਨਦਾਇਕ ਹੁੰਦੇ ਹਨ। ਅਜਿਹੇ ਰੰਗਾਂ ਨੂੰ ਮਿਟਾ ਪਾਉਣਾ ਵੀ ਮੁਸ਼ਕਿਲ ਹੁੰਦਾ ਹੈ। ਹਾਲਾਂਕਿ ਕੁਝ ਘਰੇਲੂ ਉਪਾਅ ਰੰਗਾਂ ਨੂੰ ਛੁਡਾਉਣ ਦੇ ਵਿੱਚ ਮਦਦਗਾਰ ਸਾਬਿਤ ਹੁੰਦੇ ਹਨ। ਹੋਲੀ ਖੇਡਣ ਤੋਂ ਪਹਿਲਾਂ ਸਾਨੂੰ ਕਿਸ ਤਰੀਕੇ ਦੇ ਘਰੇਲੂ ਨੁਸਖੇ ਅਪਣਾਉਣੇ ਚਾਹੀਦੇ ਨੇ ਤਾਂ ਕਿ ਕੈਮੀਕਲ ਯੁਕਤ ਜੋ ਰੰਗ ਹਨ ਉਹ ਸਾਡੀ ਸਕਿਨ ਅਤੇ ਵਾਲਾਂ ਨੂੰ ਨਾ ਖਰਾਬ ਕਰਨ। ਦੱਸ ਦਈਏ, ਹੋਲੀ ਖੇਡਣ ਤੋਂ ਪਹਿਲਾਂ ਪੂਰੇ ਸਰੀਰ ਤੇ ਆਇਲ ਜਾਂ ਕੋਈ ਮੋਇਸਚਰਾਈਜੇਸ਼ਨ ਕਰੀਮ ਲਗਾਈ ਜਾਣੀ ਚਾਹੀਦੀ ਹੈ। ਨਾਲ ਹੀ ਡਾਰਕ ਕਲਰ ਦੇ ਫੁੱਲ ਸਲੀਵ ਕੱਪੜੇ ਪਹਿਨਣੇ ਚਾਹੀਦੇ ਹਨ। ਇਸ ਤੋਂ ਇਲਾਵਾ ਕੁਝ ਹੋਰ ਗੱਲਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਜੋ ਅਸੀਂ ਤੁਹਾਨੂੰ ਇਸ ਰਿਪੋਰਟ ਦੇ ਵਿੱਚ ਦੱਸਣ ਜਾ ਰਹੇ ਹਾਂ। ਆਪਣੇ ਪੂਰੇ ਸਰੀਰ ਅਤੇ ਵਾਲਾਂ ਦੇ ਵਿੱਚ ਨਾਰੀਅਲ ਜਾਂ ਸਰਸੋਂ ਦਾ ਤੇਲ ਲਗਾਉਣਾ ਚਾਹੀਦਾ ਹੈ। ਸਾਨੂੰ ਆਪਣੇ ਨੇਲਸ ਨੂੰ ਛੋਟਾ ਰੱਖਣਾ ਚਾਹੀਦਾ ਹੈ, ਉਸ ਤੇ ਨੇਲ ਪਾਲਿਸ਼ ਨਹੀਂ ਲੱਗੀ ਹੋਣੀ ਚਾਹੀਦੀ। ਅੱਖਾਂ ਨੂੰ ਰੰਗ ਤੋਂ ਬਚਾਉਣ ਦੇ ਲਈ ਸਾਨੂੰ ਚਸ਼ਮਾ ਜ਼ਰੂਰ ਪਹਿਨਣਾ ਚਾਹੀਦਾ ਹੈ ਅਤੇ ਸਕਿਨ ਡਰਾਈ ਹੋਣ ਤੋਂ ਬਚਣ ਦੇ ਲਈ ਪਰਯਾਪਤ ਪਾਣੀ ਪੀਂਦੇ ਰਹਿਣਾ ਚਾਹੀਦਾ ਹੈ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ, ਹੋਲੀ ਖੇਡਣ ਤੋਂ ਬਾਅਦ ਜੋ ਰੰਗ ਸਾਡੇ ਚਿਹਰੇ ਤੇ ਲੱਗ ਜਾਂਦਾ ਉਸ ਨੂੰ ਛੁਡਾਉਣ ਦੇ ਲਈ ਸਾਨੂੰ ਕਿਹੜੇ ਘਰੇਲੂ ਟਿਪਸ ਅਪਣਾਉਣੇ ਚਾਹੀਦੇ ਹਨ। ਹਮੇਸ਼ਾ ਰੰਗ ਲੱਗੇ ਚਿਹਰੇ ਨੂੰ ਤਾਜ਼ੇ ਪਾਣੀ ਨਾਲ ਧੋਣਾ ਚਾਹੀਦਾ ਹੈ। ਕਦੇ ਵੀ ਗਰਮ ਪਾਣੀ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਗਰਮ ਪਾਣੀ ਦੇ ਨਾਲ ਸਕਿਨ ਦਾ ਰੰਗ ਗਾੜ੍ਹਾ ਹੋ ਜਾਂਦਾ ਹੈ ਅਤੇ ਉਸ ਨੂੰ ਛੁਟਾ ਪਾਉਣਾ ਬਹੁਤ ਮੁਸ਼ਕਿਲ ਹੁੰਦਾ ਹੈ। ਅਗਰ ਚਿਹਰੇ ਤੇ ਜ਼ਿਆਦਾ ਗਹਿਰਾ ਰੰਗ ਲੱਗਿਆ ਹੈ ਤਾਂ ਇੱਕ ਚੁਟਕੀ ਹਲਦੀ ਦੇ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੇਸਟ ਬਣਾ ਲਵੋ। ਇਸ ਨੂੰ ਚਿਹਰੇ ਤੇ ਕਰੀਬ ਪੰਦਰਾਂ ਮਿੰਟ ਲਗਾ ਕੇ ਰੱਖੋ। ਇਸ ਦੇ ਬਾਅਦ ਉਸ ਨੂੰ ਧੋ ਲਵੋ। ਅਗਰ ਚਿਹਰੇ ਦਾ ਰੰਗ ਆਸਾਨੀ ਦੇ ਨਾਲ ਨਹੀਂ ਨਿਕਲ ਰਿਹਾ ਤਾਂ ਮੁਲਤਾਨੀ ਮਿੱਟੀ ਦਾ ਪੇਸਟ ਬਣਾ ਕੇ ਉਸ ਉੱਪਰ ਲਗਾਓ। ਇਸ ਵਿੱਚ ਨਿੰਬੂ ਦੀ ਕੁਝ ਬੂੰਦਾਂ ਪਾ ਲਵੋ ਅਤੇ ਇਸ ਨੂੰ ਚਿਹਰੇ ਤੇ ਤਕਰੀਬਨ ਪੰਦਰਾਂ ਮਿੰਟ ਲਗਾ ਕੇ ਰੱਖੋ। ਹੁਣ ਗੱਲ ਕਰ ਲੈਂਦੇ ਹਾਂ ਹੋਲੀ ਦੇ ਰੰਗਾਂ ਤੋਂ ਵਾਲਾਂ ਨੂੰ ਕਿਵੇਂ ਬਚਾਇਆ ਜਾਵੇ। ਕੈਮੀਕਲ ਵਾਲੇ ਰੰਗ ਵਾਲਾਂ ਨੂੰ ਕਮਜ਼ੋਰ ਅਤੇ ਰੁੱਖਾ ਬਣਾ ਸਕਦੇ ਹਨ। ਇਸ ਲਈ ਹੋਲੀ ਖੇਡਣ ਤੋਂ ਪਹਿਲਾਂ ਵਾਲਾਂ ਵਿੱਚ ਤੇਲ ਲਗਾਉਣਾ ਚਾਹੀਦਾ ਹੈ। ਇਹ ਵਾਲਾਂ ਦੇ ਵਿੱਚ ਪ੍ਰੋਟੈਕਟਿਵ ਲੇਅਰ ਬਣਾਉਣ ਦਾ ਕੰਮ ਕਰਦਾ ਹੈ। ਇਸ ਤੋਂ ਇਲਾਵਾ ਹੋਲੀ ਦੇ ਦਿਨ ਆਪਣੇ ਵਾਲਾਂ ਨੂੰ ਹਮੇਸ਼ਾ ਬੰਨ੍ਹ ਕੇ ਰੱਖੋ। ਇਸ ਦੇ ਲਈ ਸਕਾਰਫ ਜਾਂ ਫਿਰ ਕੈਪ ਜ਼ਰੂਰ ਪਾ ਕੇ ਰੱਖੋ। ਤਾਂ ਇਹ ਕੁਝ ਘਰੇਲੂ ਨੁਸਖੇ ਸਨ ਜੋ ਸਾਨੂੰ ਹੋਲੀ ਤੋਂ ਪਹਿਲਾਂ ਅਤੇ ਹੋਲੀ ਖੇਡਣ ਤੋਂ ਬਾਅਦ ਜ਼ਰੂਰ ਅਪਣਾਉਣੇ ਚਾਹੀਦੇ ਨੇ। ਸਾਡੇ ਵੱਲੋਂ ਪੇਸ਼ ਕੀਤੀ ਗਈ ਘਰੇਲੂ ਨੁਸਖਿਆਂ ਤੇ ਸੰਬੰਧਿਤ ਇਹ ਰਿਪੋਰਟ ਤੁਹਾਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।